ਤਾਂ ਜੇ ਇਹ ਟਰਾਂਸਜੈਂਡਰ ਹੈ ਤਾਂ ਭਾਈ ਇਹਨੂੰ ਪੰਜਾਬੀ 'ਚ ਸਮਝਾ ਦਿਓ ਵੀ ਭਾਈ ਆਹ ਲੱਛਣ ਬੰਦ ਕਰ ਦੇ ਤੂੰ, ਆਹ ਤੂੰ ਆਪਦੇ ਭਾਵੇਂ ਕੇਸ ਕਟਾ ਦੇ। ਜੇ ਤਾਂ ਇਹ ਅੰਦਰੋਂ ਮਹਿਸੂਸ ਕਰਦਾ ਇਹ ਔਰਤ ਹੈ, ਤਾਂ ਫਿਰ ਇਹਨੇ ਦਾੜੀ ਰੱਖ ਕੇ ਤੇ ਜੂੜਾ ਕਿਉਂ ਕਰਦਾ ਇਹ? ਹੁਣ ਇਹ ਗੱਲ ਚੰਗੀ ਨਹੀਂ ਲੱਗਣੀ, ਇਹ ਕਹਿਣਗੇ ਇਹ ਤਾਂ ਜੀ ਛੋਟੀ ਸੋਚ ਵਾਲੀ ਗੱਲ ਹੈ। ਜਿਵੇਂ ਧਨੰਜੇ ਹੋਣਾ ਨੇ ਆਪਦਾ ਰੂਪ ਹੀ ਔਰਤਾਂ ਵਰਗਾ ਕਰ ਲਿਆ, ਇਹ ਵੀ ਔਰਤਾਂ ਵਰਗਾ ਰੂਪ ਕਰ ਲੇ, ਕੋਈ ਕਿਸੇ ਨੂੰ ਸਮੱਸਿਆ ਨਹੀਂ ਹੈ। ਪਰ ਇਹ ਜੂੜਾ ਰੱਖ ਕੇ ਦਾੜੀ ਰੱਖੀ ਹੋਈ ਹੈ ਤੇ ਜਿਹੜੇ ਲੱਛਣ ਹੀ ਕਹੂੰਗਾ ਮੈਂ ਤਾਂ, ਕਿਉਂਕਿ ਕੁੜੀਆਂ ਵੀ ਐ ਨਹੀਂ ਕਰਦੀਆਂ, ਸਿੱਖ ਔਰਤਾਂ ਵੀ ਐ ਨਹੀਂ ਕਰਦੀਆਂ। ਜੇ ਮੰਨ ਲਓ ਇਹ ਔਰਤ ਦਾ ਵੀ ਰੂਪ ਹੋਵੇ ਤੇ ਔਰਤ ਵੀ ਐ ਨਹੀਂ ਕਰਦੀ। ਜੇ ਤਾਂ ਇਹ ਟਰਾਂਸਜੈਂਡਰ ਹੈ ਤਾਂ ਫਿਰ ਇਹ ਡਿਕਲੇਅਰ ਕਰਕੇ ਵੀ ਮੈਂ ਟਰਾਂਸਜੈਂਡਰ ਆ ਤੇ ਔਰਤ ਵਾਲੇ ਰੂਪ ਚ ਆ ਜੇ, ਇਹ ਇਹ ਦਾੜੀ ਨਾ ਰੱਖੇ। ਸਿੱਖ ਦੀਆਂ ਜਿਹੜੀਆਂ ਕੁਆਲਿਟੀਜ਼ ਹੈ ਉਹ ਇਹ ਕੁਆਲਿਟੀਜ਼ ਨਹੀਂ ਹੈ ਵੀ ਉਹ ਹੱਥ ਨੂੰ ਟੇਢਾ ਮੇਢਾ ਕਰਕੇ ਉਹ ਐ ਧੁੰਨੀ ਤੱਕ ਪੈਂਟ ਲਚਕਾ ਕੇ ਤੇ ਉਹ ਆਪਦੀਆਂ ਛਾਤੀਆਂ ਦੇ ਉੱਤੇ ਉਹ ਔਰਤਾਂ ਤਰ੍ਹਾਂ ਕੱਪੜੇ ਪਾ ਕੇ ਤੇ ਉਹ ਐਂ ਕਰਦਾ ਫਿਰੇ ਔਰ ਇਹਦੀ ਐਕਸੈਪਟੇਬਿਲਟੀ ਆ ਜੇ। ਕਈਆਂ ਨੂੰ ਇਹ ਲੱਗਣਾ ਵੀ ਕਿਉਂਕਿ ਇਹ ਸਿੱਖ ਹੈ ਤੇ ਤਾਂ ਸਾਨੂੰ ਇਹ ਗੱਲ ਮਹਿਸੂਸ ਹੋ ਰਹੀ ਹੈ, ਹਰਟ ਹੋ ਰਹੀ ਹੈ। ਜੇ ਵਾਲ ਕਟਾ ਦੇ, ਜੂੜਾ ਨਾ ਹੋਵੇ, ਦਾੜੀ ਨਾ ਰੱਖੇ, ਫਿਰ ਸ਼ਾਇਦ Simranjot Makkar ਨੂੰ ਲੱਗੂ ਹੁਣ ਠੀਕ ਹੈ।
ਹੂੰ।
ਗੱਲ ਉੱਥੋਂ ਤੱਕ ਸੀਮਤ ਨਹੀਂ ਹੈ, ਗੱਲ ਇਹ ਹੈ ਕਿ ਰੈਪਰੈਜ਼ੈਂਟੇਸ਼ਨ ਕੀ ਹੋ ਰਹੀ ਹੈ ਇਹ ਤਾਂ ਦੇਖੋ ਨਾ ਤੁਸੀਂ। ਸਮਝ ਹੀ ਨਹੀਂ ਆ ਰਿਹਾ ਕਿ ਹੈ ਕੀ ਹੈ, ਜਾਂ ਤਾਂ ਇਹ ਨੌਜਵਾਨ ਕਲੀਅਰ ਕਰੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ, ਮੈਂ ਪ੍ਰਵਿੰਦਰ ਸਿੰਘ। ਗੱਲ ਅੱਜ ਉਸ ਨੌਜਵਾਨ ਦੀ ਕਰਾਂਗੇ ਜਿਸ ਨੂੰ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Simranjot Singh Makkar. ਮੱਕੜ ਸਾਹਿਬ, ਸਵਾਗਤ ਹੈ।
ਧੰਨਵਾਦ।
ਮੱਕੜ ਸਾਹਿਬ, ਸਭਾ ਦੇ ਦਿਨ ਚੱਲ ਰਹੇ ਨੇ, ਇਸ ਦਰਮਿਆਨ ਇੱਕ ਵੱਖਰੀ ਚਰਚਾ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ। ਇੱਕ ਨੌਜਵਾਨ ਹੈ ਅਮਨ ਭਾਟੀਆ, ਪਟਕਾ ਬੰਨ੍ਹਦਾ ਹੈ, ਜੂੜਾ ਕਰਦਾ ਹੈ, ਉਸ ਦਾ ਪਹਿਰਾਵਾ ਹੈ ਜਿਹੜਾ ਉਸ ਨੂੰ ਲੈ ਕੇ ਕਿੰਤੂ ਪਰੰਤੂ ਹੋ ਰਹੀ ਹੈ। ਤੁਸੀਂ ਕੀ ਸੋਚਦੇ ਹੋ ਉਸ ਦੇ ਪਹਿਰਾਵੇ ਬਾਰੇ? ਕੀ ਉਸ ਨੂੰ ਟਰੋਲ ਕਰਨਾ ਸਹੀ ਹੈ?
ਹਾਂ ਦੇਖੋ, ਮੈਂ ਵੀ ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਪੋਸਟਾਂ ਇਹਦੇ ਬਾਰੇ ਦੇਖੀਆਂ।
ਜੀ।
ਪਹਿਲਾਂ ਤਾਂ ਮਾਫੀ ਚਾਹੁੰਦਾ, ਮੇਰੀ ਸਿਹਤ ਨਾਸਾਜ਼ ਹੋਣ ਕਰਕੇ ਪਿਛਲੇ ਦਿਨਾਂ ਦੇ ਵਿੱਚ ਮੈਂ ਰੂਬਰੂ ਨਹੀਂ ਹੋ ਸਕਿਆ।
ਜੀ।
ਔਰ ਇਹ ਨੌਜਵਾਨ ਦੀ ਤੁਸੀਂ ਜਦੋਂ ਗੱਲ ਕਰ ਰਹੇ ਹੋ ਤਾਂ ਇਹ ਇਹਦੇ ਕਈ ਪੱਖ ਨੇ, ਔਰ ਇਹ ਸਭ ਤੋਂ ਪਹਿਲਾਂ ਤਾਂ ਇਹਨੂੰ ਸਮਝਣਾ ਪਊਗਾ।
ਠੀਕ ਹੈ।
ਜਿਵੇਂ ਗੱਲ ਇਹ ਹੈ ਕਿ ਜਿਹੜੀਆਂ ਪੋਸਟਾਂ ਮੈਂ ਦੇਖੀਆਂ ਜਾਂ ਤੁਸੀਂ ਦੇਖੀਆਂ, ਉਹਦੇ 'ਚ ਇਹਨੂੰ ਗਾਲਾਂ ਬਹੁਤ ਪੈ ਰਹੀਆਂ। ਕਈ ਕਹਿ ਰਹੇ ਵੀ ਇਹਦੇ ਜੁੱਤੀ ਫੇਰੋ, ਕਈ ਕਹਿੰਦੇ ਇਹਦੇ ਛਿੱਤਰ ਮਾਰੋ, ਕਈ ਕਹਿੰਦੇ ਪਏ ਹੈ ਕਿ ਇਹ ਕਲੰਕ ਲਾ ਰਿਹਾ ਇਹ ਕੌਮ ਦੇ ਉੱਤੇ, ਕਿਉਂਕਿ ਦਾੜ੍ਹੀ ਹੈਗੀ ਉਹਦੇ, ਪਟਕਾ ਬੰਨਿਆ ਸਿਰ ਤੇ, ਜੂੜਾ ਕਰਦਾ।
ਹੂੰ। ਜੂੜਾ ਕਰਦਾ,
ਮਤਲਬ ਕਿ ਇੱਕ ਤਾਂ ਇਹ ਕਿ ਸਿੱਖ ਪਰਿਵਾਰ 'ਚ ਪੈਦਾ ਹੋਇਆ, ਅਮਨ ਭਾਟੀਆ ਇਹਦਾ ਨਾਂ ਹੈ।
ਨਾਮ
ਸੋਸ਼ਲ ਮੀਡੀਆ ਤੇ ਇਹਦੀਆਂ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ। ਮੇਕਅਪ ਦੇ ਕਾਰੋਬਾਰ 'ਚ ਸ਼ਾਇਦ ਇਹ ਹੈ, ਜਿੰਨੀਆਂ ਕੁ ਮੈਂ ਇਹਦੀਆਂ ਪੋਸਟਾਂ ਦੇਖੀਆਂ, ਇਹ ਮੇਕਅਪ ਦੇ ਪ੍ਰੋਡਕਟ ਹੈ ਜਿਹੜੇ ਬਿਊਟੀ ਪ੍ਰੋਡਕਟਸ ਹੈ, ਉਹਨਾਂ ਨੂੰ ਵੇਚਦਾ ਹੋਇਆ ਨਜ਼ਰ ਆਉਂਦਾ। ਇਹ ਆਪ ਵੀ ਮੇਕਅਪ ਕਰਦਾ ਤੇ ਪਲੱਸ ਜਿਹੜਾ ਇਹਦਾ ਅਟਾਇਰ ਹੈ, ਉਹ ਜੋ ਰਵਾਇਤੀ ਤੌਰ ਤੇ ਮਰਦਾਂ ਤੇ ਔਰਤਾਂ ਦੇ ਅਟਾਇਰ 'ਚ ਡਿਫਰੈਂਸ ਹੈ, ਉਵੇਂ ਔਰਤਾਂ ਦਾ ਅਟਾਇਰ, ਔਰਤਾਂ ਦੇ ਕੱਪੜੇ ਪਾ ਕੇ ਰੱਖਦਾ ਇਹ।
ਜੀ। ਹੂੰ। ਠੀਕ ਹੈ।
ਜਿਵੇਂ ਖਾਸ ਤੌਰ ਤੇ ਰੱਬ ਨੇ ਜਿਹੜਾ ਬੁਨਿਆਦੀ ਡਿਫਰੈਂਸ ਬਣਾਇਆ ਬੰਦੇ ਤੇ ਔਰਤ ਦਾ, ਹਨਾ, ਉਵੇਂ ਇਹ ਆਪਦੇ ਛਾਤੀਆਂ ਵਾਲੇ ਹਿੱਸੇ ਦੇ ਉੱਤੇ ਔਰਤਾਂ ਵਾਲੇ ਕੱਪੜੇ ਪਾ ਕੇ ਰੱਖਦਾ।
ਜੀ ਜੀ। ਹੂੰ।
ਸੋ ਇਹ ਜਦੋਂ ਤੁਸੀਂ ਐਨਾਲਿਸਿਸ ਕਰਦੇ ਹੋ ਤਾਂ ਮੈਂ ਕਮੈਂਟਾਂ 'ਚ ਥੱਲੇ ਪੜ੍ਹਿਆ, ਕਈਆਂ ਨੇ ਲਿਖਿਆ ਵੀ ਇਹ ਇਹ ਗੇ ਹੈ, ਕਈਆਂ ਨੇ ਲਿਖਿਆ ਵੀ ਇਹ ਟਰਾਂਸਜੈਂਡਰ ਵਾਂਗੂ ਬਿਹੇਵ ਕਰਦਾ ਹੈ, ਫਿਰ ਥੱਲੇ ਬਹੁਤ ਕੁਝ ਲਿਖਿਆ ਗਿਆ, ਕਿਹਾ ਵੀ ਗਿਆ।
ਹੂੰ।
ਸੋ ਪਹਿਲੀ ਗੱਲ ਤਾਂ ਆਪਾਂ ਇਹ ਸਮਝੀਏ ਵੀ ਇਹ ਹੈ ਕੀ, ਮਤਲਬ ਕਿ ਜਿਹੜਾ ਇੱਕ ਜੇ ਤਾਂ ਧਾਰਮਿਕ ਪੱਖ ਤੋਂ ਦੇਖਣਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਧਾਰਮਿਕ ਪੱਖ ਤੇ ਤਾਂ ਜਿਹੜੇ ਬਾਕੀ ਜੈਂਡਰਸ ਨੇ ਉਹਨਾਂ ਦੀ ਕੋਈ ਥਾਂ ਨਹੀਂ ਹੈਗੀ, ਹਨਾ।
ਠੀਕ ਹੈ।
ਕੁਦਰਤ ਵਾਲੀ ਗੱਲ ਜਦੋਂ ਆਪਾਂ ਕਰਦੇ ਕਿ ਕੁਦਰਤ ਨੇ ਤਾਂ ਮਰਦ ਤੇ ਔਰਤ ਬਣਾਏ, ਹੋਰ ਕੋਈ ਜੈਂਡਰ ਨਹੀਂ ਹੈ।
ਹੂੰ।
ਜਾਂ ਜਿਹੜਾ ਇੱਕ ਤੀਜਾ ਜੈਂਡਰ ਆਪਾਂ ਥਰਡ ਜੈਂਡਰ ਜ਼ਰੂਰ ਕਹਿ ਦਿੰਨੇ ਆ, ਜਿੱਥੇ ਜਿਹੜਾ ਹਾਂਜੀ ਜਿਹੜੇ ਮਹੰਤ ਤੁਸੀਂ ਕਹਿ ਦਿੰਦੇ ਹੋ ਕਿ ਉਹ ਬਾਇਓਲੋਜੀਕਲੀ ਉਹ ਆਪਾਂ ਤੀਜੇ ਜੈਂਡਰ ਉਹਨਾਂ ਨੂੰ ਕਹਿ ਦਿੰਨੇ ਆ।
ਮਹੰਤ ਆ ਜਾਂਦੇ ਨੇ, ਮਹੰਤ ਆ ਜਾਂਦੇ ਨੇ ਜਿਹਨਾਂ ਨੂੰ। ਹਾਂਜੀ ਹਾਂ ਜੀ।
ਪਰ ਹੁਣ ਦੋ ਗੱਲਾਂ ਹੈ ਇਹਦੇ 'ਚ, ਇਹ ਵੀ ਸਮਝਣਾ ਪਊਗਾ। ਇੱਕ ਤਾਂ ਬਹੁਤ ਸਾਰੇ ਲੋਕ ਜੈਂਡਰ ਤੇ ਸੈਕਸ਼ੁਅਲਿਟੀ ਇਹਦੇ ਵਿੱਚ ਵੀ ਜਿਹੜਾ ਉਹ ਮਿਕਸ ਮੈਚ ਕਰ ਦਿੰਦੇ ਆ।
ਹੂੰ। ਠੀਕ ਹੈ।
ਤਾਂ ਪਹਿਲਾਂ ਤਾਂ ਇਹਨੂੰ ਇਹਦੇ ਬਾਰੇ ਐਨਾਲਿਸਿਸ ਕਰਨ ਤੋਂ ਪਹਿਲਾਂ ਤਾਂ ਇਹ ਸਮਝਣਾ ਪਊਗਾ ਵੀ ਇਹ ਹੈ ਕੀ, ਔਰ ਇਹਦੀਆਂ ਪੋਸਟਾਂ ਤੋਂ ਹਾਲੇ ਤੱਕ ਇਹ ਕਲੀਅਰ ਨਹੀਂ ਹੁੰਦਾ।
ਬਿਲਕੁਲ
ਹੁਣ ਜਿਵੇਂ ਜਿਹੜਾ ਬੰਦਾ ਹੋ ਕੇ ਬੰਦਾ ਪੈਦਾ ਹੋਇਆ ਤੇ ਉਹ ਬੰਦੇ ਵਾਂਗੂ ਹੀ ਮਹਿਸੂਸ ਕਰਦਾ, ਪਰ ਉਹ ਬੰਦਿਆਂ ਵੱਲ ਅਟਰੈਕਟਡ ਹੈ।
ਜੀ।
ਹੁਣ ਜੈਂਡਰ ਤਾਂ ਹੋ ਗਿਆ ਮੇਲ, ਪਰ ਉਹ ਬੰਦੇ ਵੱਲ ਹੀ ਅਟਰੈਕਟਡ ਹੈ, ਮੇਲ ਵੱਲ ਹੀ ਅਟਰੈਕਟਡ ਹੈ, ਤਾਂ ਉਹ ਬੇਸਿਕਲੀ ਉਹਨੂੰ ਗੇ ਕਹਿ ਦਿੰਦੇ ਹੋ ਤੁਸੀਂ।
ਮੇਲ, ਠੀਕ ਹੈ, ਬਿਲਕੁਲ
ਉਵੇਂ ਜਿਹੜੀ ਔਰਤ ਪੈਦਾ ਹੋਈ, ਉਹ ਅੰਦਰੋਂ ਵੀ ਔਰਤ ਹੈ, ਬਾਹਰੋਂ ਵੀ ਔਰਤ ਹੈ, ਤੇ ਉਹ ਔਰਤ ਨੂੰ ਹੀ ਪਸੰਦ ਕਰਦੀ ਹੈ, ਉਹਨੂੰ ਤੁਸੀਂ ਲੈਸਬੀਅਨ ਕਹਿ ਦਿੰਦੇ ਹੋ।
ਜੀ। ਹੂੰ। ਲੈਸਬੀਅਨ, ਠੀਕ ਹੈ।
ਹੁਣ ਜਿਹੜਾ ਬੰਦਾ ਪੈਦਾ ਹੋਇਆ, ਅੰਦਰੋਂ ਵੀ ਬੰਦਾ ਮਹਿਸੂਸ ਕਰਦਾ, ਉਹ ਬੰਦੇ ਨੂੰ ਵੀ ਸੈਕਸ਼ੂਅਲੀ ਲਾਈਕ ਕਰਦਾ ਤੇ ਔਰਤ ਨੂੰ ਵੀ ਕਰਦਾ।
ਹੂੰ। ਠੀਕ ਹੈ।
ਉਵੇਂ ਹੀ ਔਰਤ ਜਿਹੜੀ ਅੰਦਰੋਂ ਤੇ ਬਾਹਰੋਂ ਔਰਤ ਹੈ, ਉਹ ਬੰਦੇ ਨੂੰ ਵੀ ਲਾਈਕ ਕਰਦੀ ਤੇ ਔਰਤ ਨੂੰ ਵੀ ਕਰਦੀ ਹੈ, ਉਹ ਬਾਈਸੈਕਸ਼ੂਅਲਸ ਹੋ ਜਾਂਦੇ ਆ, ਰਾਈਟ।
ਠੀਕ ਹੈ
ਤੇ ਉਦੋਂ ਬਾਅਦ ਆ ਗਿਆ ਟਰਾਂਸਜੈਂਡਰਸ।
ਜੀ।
ਹੁਣ ਟਰਾਂਸਜੈਂਡਰ ਉਹ ਹੈ ਜਿਹੜਾ ਪੈਦਾ ਤਾਂ ਬੰਦਾ ਹੋਇਆ, ਪਰ ਅੰਦਰੋਂ ਉਹਦੀ ਜਿਹੜੀ ਆਤਮਾ ਹੈ ਔਰਤ ਦੀ ਹੈ, ਉਹ ਮਹਿਸੂਸ ਔਰਤ ਤਰ੍ਹਾਂ ਕਰਦਾ ਹੈ, ਉਹਦੇ ਜਜ਼ਬਾਤ ਔਰਤ ਵਰਗੇ ਹੈ।
ਹੂੰ।
ਉਹ ਚਾਹੁੰਦਾ ਕਿ ਮੈਂ ਹਾਂ ਮੈਂ ਵੀ ਮੈਂ ਪੈਦਾ ਬੰਦਾ ਹੋ ਗਿਆ ਪਰ ਮੈਂ ਔਰਤ ਹਾਂ। ਉਵੇਂ ਹੀ ਜਿਹੜਾ ਪੈਦਾ ਔਰਤ ਹੋ ਗਈ ਪਰ ਉਹ ਮਹਿਸੂਸ ਮਰਦ ਤਰ੍ਹਾਂ ਕਰਦੀ ਹੈ, ਇਹ ਟਰਾਂਸਜੈਂਡਰ ਹੋ ਗਏ।
ਠੀਕ ਹੈ। ਉਹ ਉਹ ਸਰਜਰੀ ਵੀ ਕਰਾਉਂਦੇ ਨੇ।
ਹੁਣ ਇਹਦੇ 'ਚ ਸੈਕਸ਼ੁਅਲਿਟੀ ਡਿਫਰੈਂਟ ਹੈ,
ਠੀਕ ਹੈ, ਸਮਝ ਗਏ।
ਇੱਕ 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 ਸੈਕਸ਼ੁਅਲ ਅਟਰੈਕਸ਼ਨ ਉਹ ਡਿਫਰੈਂਟ ਹੈ।
ਹੂੰ
ਹੁਣ ਇਸ ਜਿਹੜਾ ਇਹ ਨੌਜਵਾਨ ਹੈ, ਪਹਿਲੀ ਗੱਲ ਤਾਂ ਇਹਦੇ ਬਾਰੇ ਜਿਸ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਜਾਂ ਜੋ ਕੁਝ ਬੋਲਿਆ ਗਿਆ, ਪਹਿਲੀ ਗੱਲ ਤਾਂ ਇਹ ਹੈ ਕਿ ਇਹਦੀ ਸੈਕਸ਼ੁਅਲਿਟੀ ਆਪਾਂ ਨੂੰ ਨਹੀਂ ਪਤਾ ਕੀ ਹੈ, ਇਹ ਨਾ ਹੀ ਉਹ ਉਹਦਾ ਨਿੱਜੀ ਗੱਲ ਹੈ ਵੀ ਉਹ ਕਿਹਨੂੰ ਲਾਈਕ ਕਰਦਾ ਕਿਹਨੂੰ ਨਹੀਂ ਕਰਦਾ।
ਠੀਕ ਹੈ।
ਪਰ ਜਿਹੜੀ ਗੱਲ ਮੈਂ ਮੇਰੀ ਸਮਝ ਤੋਂ ਬਾਹਰ ਹੈ, ਜਿਵੇਂ ਧਨੰਜੇ ਨੇ, ਉਹ ਟਰਾਂਸਜੈਂਡਰ ਹੈ, ਪੈਦਾ ਮਰਦ ਹੋਇਆ ਪਰ ਉਹਦੇ ਅੰਦਰ ਔਰਤ ਸੀ, ਅਖੀਰ ਉਹਨੇ ਔਰਤ ਵਾਲੀ ਵੇਸ਼ਭੂਸ਼ਾ ਅਪਣਾ ਕੇ ਉਹ ਕਹਿੰਦਾ ਕਿ ਮੈਂ ਔਰਤ ਹਾਂ।
ਬਿਲਕੁਲ। ਜੀ ਜੀ। ਠੀਕ ਹੈ।
ਹੁਣ ਅੱਜ ਕੱਲ੍ਹ ਤਾਂ ਮੈਡੀਕਲ ਸਾਇੰਸ ਇੰਨਾ ਐਡਵਾਂਸ ਹੋ ਗਿਆ ਕਿ ਤੁਸੀਂ ਆਪਦਾ ਜੈਂਡਰ ਚੇਂਜ ਵੀ, ਹਾਂ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਔਰਤ ਹੋ ਪਰ ਮਰਦ ਪੈਦਾ ਹੋ ਗਏ, ਤੁਸੀਂ ਔਰਤ ਬਣ ਜਾਓ, ਵੈਸੇ ਤਾਂ ਕੁਦਰਤ ਦੇ ਖਿਲਾਫ ਹੈ।
ਸਰਜਰੀ ਕਰਵਾ ਸਰਜਰੀ। ਹੂੰ ਹੂੰ ਠੀਕ ਹੈ।
ਪਰ ਇਸ ਨੌਜਵਾਨ ਦੇ ਜਿਹੜਾ ਉਹ ਸਮਝ ਤੋਂ ਬਾਹਰ ਹੈ ਵੀ ਇਹ ਜਾਂ ਤਾਂ ਇਹ ਮਾਨਸਿਕ, ਇਹ ਦੇਖੋ ਇਹ ਐਕਸੈਪਟ ਨਹੀਂ, ਜਿਹੜੀ ਮਾਡਰਨ ਸੁਸਾਇਟੀ ਹੈ ਨਾ, ਉਹ ਇਹ ਜਿਹੜੀ ਗੱਲ ਹੁਣ ਆਪਾਂ ਕਰਨ ਲੱਗੇ ਆ ਉਹਨੂੰ ਕਹਿੰਦੀ ਕਿ ਇਹ ਤਾਂ ਅਨਪੜ੍ਹਾਂ ਵਾਲੀ ਗੱਲ ਹੈ।
ਹੂੰ ਜੀ।
ਮਾਡਰਨ ਸੁਸਾਇਟੀ ਨਹੀਂ ਐਕਸੈਪਟ ਕਰਦੀ ਇਹ ਗੱਲ।
ਹੂੰ
ਉਹ ਤਾਂ ਕਹਿੰਦੇ ਹੁਣ ਜਿਵੇਂ ਕਰਨ ਜੋਹਰ ਵਰਗੇ ਲੋਕ ਨੇ, ਐਕਸੈਪਟੇਬਿਲਟੀ ਆ ਗਈ ਨਾ ਸਮਾਜ ਦੇ ਵਿੱਚ ਵੀ ਗੇ ਹੈ, ਲੈਸਬੀਅਨ ਹੈ, ਟਰਾਂਸਜੈਂਡਰ ਹੈ, ਐਕਸੈਪਟੇਬਿਲਟੀ ਆ ਗਈ, L G B T community ਦੀ ਐਕਸੈਪਟੇਬਿਲਟੀ ਆ ਗਈ।
ਜੀ। ਠੀਕ ਹੈ।
ਔਰ ਜਿਵੇਂ ਹੁਣ ਸਾਡੇ ਗੋਆ ਵਰਗੀ ਸਟੇਟ ਹੈ, ਉੱਥੇ ਬਹੁਤ ਕਾਮਨਲੀ ਤੁਹਾਨੂੰ ਐਲ ਜੀ ਬੀ ਟੀਜ਼ ਜਿਹੜੀ ਕਮਿਊਨਿਟੀ ਹੈ ਉਹ ਵਸਦੀ ਹੈ ਵੱਡੀ ਗਿਣਤੀ 'ਚ, ਮੈਟਰੋਪੋਲੀਟਨਸ 'ਚ ਵਸਦੀ ਹੈ ਉਹ।
ਹੂੰ
ਛੋਟੇ ਸ਼ਹਿਰਾਂ 'ਚ ਉਹ ਕਹਿੰਦੇ ਕਿ ਸਾਨੂੰ ਦਬਾਇਆ ਜਾਂਦਾ, ਪਰ ਚਲੋ ਆਪਾਂ ਇਹ ਕਹਿੰਦੇ ਕਿ ਟਰਾਂਸਜੈਂਡਰਸ ਤੱਕ ਗੱਲ ਸਮਝ ਆਉਂਦੀ ਹੈ। ਇਸ ਨੌਜਵਾਨ ਦੇ ਮੈਟਰ 'ਚ ਸਮਝ ਹੀ ਨਹੀਂ ਆ ਰਿਹਾ ਕਿ ਹੈ ਕੀ ਹੈ। ਜਾਂ ਤਾਂ ਇਹ ਨੌਜਵਾਨ ਕਲੀਅਰ ਕਰੇ, ਜੇ ਤਾਂ ਇਹ ਅੰਦਰੋਂ ਮਹਿਸੂਸ ਕਰਦਾ ਇਹ ਔਰਤ ਹੈ, ਤਾਂ ਫਿਰ ਇਹਨੇ ਦਾੜੀ ਰੱਖ ਕੇ ਤੇ ਜੂੜਾ ਕਿਉਂ ਕਰਦਾ ਇਹ?
ਹੂੰ ਠੀਕ ਹੈ।
ਹੁਣ ਇਹ ਗੱਲ ਚੰਗੀ ਨਹੀਂ ਲੱਗਣੀ, ਇਹ ਕਹਿਣਗੇ ਇਹ ਤਾਂ ਜੀ ਛੋਟੀ ਸੋਚ ਵਾਲੀ ਗੱਲ ਹੈ।
ਅੱਛਾ।
ਦੂਜੀ ਗੱਲ ਇਹ ਹੈ ਵੀ ਕਈਆਂ ਨੂੰ ਇਹ ਲੱਗਣਾ ਵੀ ਕਿਉਂਕਿ ਇਹ ਸਿੱਖ ਹੈ ਤੇ ਤਾਂ ਸਾਨੂੰ ਇਹ ਗੱਲ ਮਹਿਸੂਸ ਹੋ ਰਹੀ ਹੈ, ਹਰਟ ਹੋ ਰਹੀ ਹੈ। ਜੇ ਵਾਲ ਕਟਾ ਦੇ, ਜੂੜਾ ਨਾ ਹੋਵੇ, ਦਾੜੀ ਨਾ ਰੱਖੇ, ਫਿਰ ਸ਼ਾਇਦ Simranjot Makkar ਨੂੰ ਲੱਗੂ ਹੁਣ ਠੀਕ ਹੈ।
ਹੂੰ
ਗੱਲ ਉੱਥੋਂ ਤੱਕ ਸੀਮਤ ਨਹੀਂ ਹੈ, ਗੱਲ ਇਹ ਹੈ ਕਿ ਰੈਪਰੈਜ਼ੈਂਟੇਸ਼ਨ ਕੀ ਹੋ ਰਹੀ ਹੈ ਇਹ ਤਾਂ ਦੇਖੋ ਨਾ ਤੁਸੀਂ।
ਹੂੰ
ਅੱਛਾ, ਇੱਕ ਗੱਲ ਇਹ ਹੈ ਕਿ ਇਹ ਜਿਹੜਾ ਇਹ ਸਬਜੈਕਟ ਹੈ ਇਹ ਸਾਡੇ ਇਤਿਹਾਸ 'ਚ ਪਿਆ।
ਜੀ।
ਤੁਸੀਂ ਇਹ ਦੇਖੋ, ਤੁਸੀਂ ਐਂਸ਼ੀਅੰਟ ਹਿਸਟਰੀ ਦੇ ਵਿੱਚ ਜਦੋਂ ਜਾਂਦੇ ਹੋ ਤੁਹਾਨੂੰ ਗੇਜ਼, ਲੈਸਬੀਅਨਸ ਇਹ ਉੱਥੇ ਤੱਕ ਮਿਲ ਜਾਂਦੇ।
ਠੀਕ ਹੈ।
ਫਿਰ ਮੁਗਲ ਕਾਲ 'ਚ ਆ ਜਾਓ, ਮੁਗਲ ਕਾਲ 'ਚ ਬੜਾ ਕਾਮਨ ਸੀ।
ਅੱਛਾ।
ਹਾਂ, ਮੁਗਲ ਕਾਲ 'ਚ ਤਾਂ ਕਾਮਨ, ਜਿਹੜੇ ਮੁਗਲ ਰਾਜੇ ਹੋਏ ਬਹੁਤ ਸਾਰਿਆਂ ਦੀ ਐਗਜ਼ਾਮਪਲ ਹੈ ਜਿਹੜੇ ਆਪ ਬਾਈਸੈਕਸ਼ੁਅਲ ਸੀਗੇ।
ਜੀ। ਅੱਛਾ।
ਹਾਂ, ਖਿਲਜੀ ਦਾ ਤਾਂ ਬਹੁਤ ਕਾਮਨ ਹੈ, ਖਿਲਜੀ ਦਾ ਬੜਾ ਕਾਮਨ ਹੈ ਵੀ ਖਿਲਜੀ ਜਿਹੜਾ ਸੀਗਾ ਉਹ ਗੇ ਸੀਗਾ, ਹਨਾ।
ਠੀਕ ਹੈ। ਹੂੰ ਹਾਂ
ਉਵੇਂ ਜੇ ਖਜੁਰਾਹੋ ਦੇ ਟੈਂਪਲਸ 'ਚ ਜਾਓ ਤੇ ਜਿੱਥੇ ਮੂਰਤੀਆਂ ਲੱਗੀਆਂ, ਉਹਦੇ 'ਚ ਤੁਹਾਨੂੰ ਔਰਤ ਦੀ ਔਰਤ ਨਾਲ, ਬੰਦੇ ਦੀ ਬੰਦੇ ਨਾਲ ਮੂਰਤੀਆਂ ਲੱਭ ਮਿਲ ਜਾਂਦੀਆਂ ਨੇ।
ਹੂੰ
ਐਵੇਂ ਹੀ ਕਾਮਾ ਸੂਤਰਾ ਬਹੁਤ ਵੱਡਾ ਹਾਂ ਹੈ, ਉਹਦੇ ਵਿੱਚ ਤੁਹਾਨੂੰ ਹਿਸਟਰੀ 'ਚ ਮਿਲ ਜਾਂਦਾ।
ਗ੍ਰੰਥ ਇੱਕ।
ਇੱਥੋਂ ਤੱਕ ਕਿ ਜਿਹੜਾ ਐਂਸ਼ੀਅੰਟ ਰੋਮ ਸੀ ਨਾ, ਜੇ ਤੁਸੀਂ ਵੈਸਟ ਦੇ ਵਿੱਚ ਵੀ ਜਾਂਦੇ ਹੋ ਤੇ ਤੁਸੀਂ ਈਵਨ ਭਾਰਤ ਤੋਂ ਬਾਹਰ ਜਾ ਕੇ ਇਹਦੀ ਗੱਲ ਕਰਦੇ ਹੋ, ਤੇ ਐਂਸ਼ੀਅੰਟ ਰੋਮ ਦੇ ਇਤਿਹਾਸ 'ਚ ਮਿਲਦਾ ਹੈ ਵੀ ਉੱਥੇ ਤਾਂ ਇਹਦੀ ਐਕਸੈਪਟੇਬਿਲਿਟੀ ਦੇਤੀ ਸੀ, ਰੋਮ ਨੇ ਐਕਸੈਪਟੇਬਿਲਿਟੀ ਦੇਤੀ।
ਜੀ। ਠੀਕ ਹੈ। ਅੱਛਾ।
ਮਤਲਬ ਇਹ ਧਾਰਮਿਕ ਤੌਰ ਤੇ ਵੀ ਇੱਕ ਵੱਡੀ ਗੱਲ ਹੈ।
ਜੀ ਜੀ।
ਲੇਕਿਨ ਇਹ ਇੰਨੀ ਗੱਲ ਆਪਾਂ ਨੂੰ ਹੁਣ ਇੱਥੋਂ ਤੱਕ ਕਿਉਂ ਕਰਨੀ ਪਈ ਹੈ? ਜੇ ਇਸ ਨੌਜਵਾਨ ਬਾਰੇ ਆਪਾਂ ਚਾਰ ਲਫ਼ਜ਼ੇ ਬੋਲਦੇ, ਇਹਦੇ ਜੁੱਤੀ ਫੇਰੋ, ਛਿੱਤਰ ਮਾਰੋ ਇਹਦੇ, ਤੇ ਇਹ ਕੀ ਕੰਮ ਫੜਿਆ, ਤਾਂ ਵੀਡੀਓ ਦੇ ਵਿਊ ਵੀ ਬਹੁਤ ਆ ਜਾਣੇ ਸੀ ਤੇ ਗੱਲ ਖਤਮ ਵੀ ਹੋ ਜਾਣੀ ਸੀ ਹੁਣ ਤੱਕ।
ਹੂੰ ਠੀਕ ਹੈ, ਬਿਲਕੁਲ।
ਪਰ ਇਸ ਨੌਜਵਾਨ ਦੀ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਿੱਖ ਪਰਿਵਾਰ 'ਚ ਪੈਦਾ ਹੋਇਆ, ਇਹਦੇ ਮਾਪਿਓ ਇਸ ਜੋ ਇਹ ਕਰ ਰਹੇ ਇਹਦੇ ਬਾਰੇ ਕੀ ਸੋਚ ਰਹੇ ਹੈ, ਕੀ ਉਹ ਵੀ ਇਸ ਪ੍ਰਭਾਵ 'ਚ ਨੇ ਵੀ ਨਹੀਂ ਅੱਜ ਸੁਸਾਇਟੀ ਦਾ ਵੱਡਾ ਹਿੱਸਾ ਇਹਨੂੰ ਐਕਸੈਪਟ ਕਰਨ ਲੱਗ ਗਿਆ ਮੈਟਰੋਪੋਲੀਟਨਸ 'ਚ, ਤੇ ਉਹ ਵੀ ਇਹ ਸੋਚਦੇ ਹੋਣ ਤੇ ਉਹਦਾ ਬੱਚਾ ਕਹਿੰਦਾ ਵੀ ਨਹੀਂ ਤੁਸੀਂ ਤਾਂ ਛੋਟੀ ਸੋਚ ਰੱਖਦੇ ਹੋ, ਜਾਂ ਮਤਲਬ ਤੁਸੀਂ ਨਾ ਇਹ ਨਾ ਮਹਿਸੂਸ ਕਰੋ ਵੀ ਜੇ ਮੈਂ ਕੁੜੀਆਂ ਤਰ੍ਹਾਂ ਐਂ ਰਹਿਣਾ, ਕੁੜੀਆਂ ਤਰ੍ਹਾਂ ਕੱਪੜੇ ਪਾਉਣਾ, ਕੁੜੀਆਂ ਤਰ੍ਹਾਂ ਮੇਕਅਪ ਕਰਦਾ ਤੇ ਮੈਂ ਉਹਦਾ ਚਾਲ ਚਲਨ ਵੀ ਉਹਨਾਂ ਵਰਗਾ ਹੋ ਗਿਆ, ਤਾਂ ਫਿਰ ਉਹ ਜਾਂ ਤਾਂ ਉਹ ਜਿਵੇਂ ਧਨੰਜੇ ਹੋਣਾ ਨੇ ਆਪਦਾ ਰੂਪ ਹੀ ਔਰਤਾਂ ਵਰਗਾ ਕਰ ਲਿਆ, ਇਹ ਵੀ ਔਰਤਾਂ ਵਰਗਾ ਰੂਪ ਕਰ ਲੇ, ਕੋਈ ਕਿਸੇ ਨੂੰ ਸਮੱਸਿਆ ਨਹੀਂ ਹੈ।
ਹੂੰ ਹੂੰ ਠੀਕ ਹੈ।
ਪਰ ਐ ਜੂੜਾ ਰੱਖ ਕੇ ਦਾੜੀ ਰੱਖੀ ਹੋਈ ਹੈ ਤੇ ਜਿਹੜੇ ਲੱਛਣ ਹੀ ਕਹੂੰਗਾ ਮੈਂ ਤਾਂ, ਕਿਉਂਕਿ ਕੁੜੀਆਂ ਵੀ ਐ ਨਹੀਂ ਕਰਦੀਆਂ।
ਠੀਕ ਹੈ।
ਇੱਕ ਹੋਰ ਗੱਲ ਤੁਸੀਂ ਸੋਚੋ, ਤੁਸੀਂ ਇਹਦੀਆਂ ਵੀਡੀਓਜ਼ ਦੇਖੋ, ਜਿਵੇਂ ਇਹ ਹੱਥ ਮਾਰਦਾ ਹੈ, ਜਿਵੇਂ ਇਹ ਤੁਰਦਾ ਹੈ, ਕੁੜੀਆਂ ਵੀ ਐ ਨਹੀਂ।
ਹਾਂ ਹੂੰ
ਔਰਤ ਦੀ ਵੀ ਇੱਕ ਗ੍ਰੇਸ ਹੈ ਨਾ ਯਾਰ,
ਅਦਾਵਾਂ ਦੀ ਲਿਮਿਟ ਹੁੰਦੀ ਹੈ ਔਰਤ ਦੀ ਵੀ।
ਉਹ ਅਦਾਵਾਂ ਇਹ ਸ਼ਬਦ ਹੀ ਮੈਂ ਕਹਿੰਦਾ ਗਲਤ ਹੈ। ਔਰਤ ਦੀ ਆਪਣੀ ਇੱਕ ਗ੍ਰੇਸ ਹੈ, ਮਰਦ ਦੀ ਆਪਣੀ ਇੱਕ ਗ੍ਰੇਸ ਹੈ। ਕੁਦਰਤ ਨੇ ਜਿਹਨੂੰ ਜਿਵੇਂ ਬਣਾਇਆ, ਤੁਸੀਂ ਆਪਦੇ ਦਿਮਾਗ 'ਚੋਂ ਜੇ ਮਰਦਾਨਗੀ ਵਾਲਾ ਕਨਸੈਪਟ ਕੱਢ ਵੀ ਦਿਓ ਨਾ, ਇਹ ਤਾਂ ਬਕਵਾਸ ਗੱਲ ਹੈ ਨਾ।
ਠੀਕ ਹੈ। ਠੀਕ ਹੈ।
ਮਰਦ ਮਰਦ ਹੈ, ਔਰਤ ਔਰਤ ਹੈ।
ਜੀ
ਜਦੋਂ ਹੁਣ ਜਿਵੇਂ ਇੱਕ ਆਮ ਗੱਲ ਹੈ, ਜਿਹੜਾ ਇੱਕ ਉਹ ਬੱਲੂ ਰਾਮਗੜੀਆ ਡਾਂਸਰ ਹੈ ਮੰਨ ਲਓ ਮੁੰਡਾ, ਉਹਨੂੰ ਕਿੰਨੀ ਗਾਲ ਵਰਦੀ ਹੈ, ਉਹਦਾ ਕਾਰਨ ਇਹ ਹੈ ਕਿ ਉਹਦੇ ਸਰੀਰ ਦੀ ਲਚਕ ਤੇ ਉਹਦਾ ਸਰੀਰ ਜਿਸ ਤਰੀਕੇ ਨਾਲ ਉਹ ਗੱਲਾਂ ਬਾਤਾਂ ਕਰਦਾ, ਉਹਦੇ 'ਚ ਔਰਤਾਂ ਵਾਲੀ ਝਲਕ ਆਉਣ ਲੱਗ ਗਈ, ਤਾਂ ਉਹਨੂੰ ਗਾਲਾਂ ਪੈਣ ਲੱਗ ਗਈਆਂ।
ਜੀ ਜੀ। ਹਾਂ ਹੂੰ
ਹੁਣ ਗੱਲ ਆ ਜਾਓ ਕਿ ਇਹ ਸਿੱਖ ਕਮਿਊਨਿਟੀ ਬਾਰੇ ਇਹਨੂੰ ਗਾਲਾਂ ਕਿਉਂ ਪੈ ਰਹੀਆਂ? ਸਿੱਖਾਂ ਦੇ ਵਿੱਚ ਭਾਵੇਂ ਔਰਤ ਹੈ ਭਾਵੇਂ ਮਰਦ ਹੈ, ਪਹਿਲੀ ਗੱਲ ਇਹ ਬੁਨਿਆਦੀ ਗੱਲ ਦੱਸ ਰਿਹਾ ਹੁਣ ਮੈਂ, ਜਿਹੜੇ ਮੁੱਦੇ ਤੇ ਆਪਾਂ ਹੁਣ ਆਏ ਹਾਂ ਦਰਅਸਲ।
ਜੀ ਜੀ, ਠੀਕ ਹੈ।
ਸਿੱਖ ਔਰਤਾਂ ਵੀ ਐ ਨਹੀਂ ਕਰਦੀਆਂ। ਜੇ ਮੰਨ ਲਓ ਇਹ ਔਰਤ ਦਾ ਵੀ ਰੂਪ ਹੋਵੇ ਤੇ ਔਰਤ ਵੀ ਐ ਨਹੀਂ ਕਰਦੀ।
ਮਾਈ ਭਾਗੋ ਜੰਗ ਲੜੀ।
ਇਹੀ ਗੱਲ ਆ ਗਈ।
ਹੂੰ
ਸਿੱਖਾਂ ਦੇ ਵਿੱਚ ਜਿਹੜੀ ਬੁਨਿਆਦੀ ਗੱਲ ਹੈ ਉਹ ਇਹੀ ਹੈ ਕਿ ਪਹਿਲੀ ਗੱਲ ਤਾਂ ਸਿੱਖ ਦਾ ਇਸ ਦੁਨੀਆ ਦੇ ਉੱਤੇ ਆਉਣਾ, ਸਿੱਖ ਦਾ ਜਨਮ ਹੋਣਾ, ਉਹਦਾ ਇੱਕ ਮੀਨਿੰਗ ਹੈ।
ਹੂੰ ਜੀ।
ਸਿੱਖ ਦੀ ਵਰਲਡ ਵਾਈਡ ਰੈਪਰੈਜ਼ੈਂਟੇਸ਼ਨ ਹੈ, ਉਹ ਇੱਕ ਇੱਕ ਸਮਾਜ ਨੂੰ ਇਹ ਦੱਸਣ ਬਾਰੇ ਹੈ ਵੀ ਸਾਡਾ ਜ਼ੁਲਮ ਦੇ ਖਿਲਾਫ ਲੜਨਾ ਤੇ ਸਮਾਜ ਦੇ ਲਈ ਭਲਾ ਕਰਨਾ ਤੇ ਸਰਬੱਤ ਦਾ ਭਲਾ ਮੰਗਣਾ, ਅਸੀਂ ਇਸ ਕਾਰਜ ਲਈ ਇਸ ਦੁਨੀਆ 'ਚ ਆਏ ਹਾਂ।
ਇੱਕ ਅਣਖ ਸ਼ਬਦ ਵੀ ਆ ਜਾਂਦਾ ਹੈ।
ਸਿੱਖ ਵਾਰੀਅਰ ਹੈ, ਸਿੱਖ ਜਿਹੜਾ ਉਹ ਖਾੜਕੂ ਵੀ ਹੈ, ਸਿੱਖ ਜਿਹੜਾ ਉਹ ਲਾਂਗਰੀ ਵੀ ਹੈ, ਸਿੱਖ ਲੰਗਰ ਵੀ ਲਾਉਂਦਾ ਹੈ ਨਾ, ਸਿੱਖ ਲੜਦਾ ਵੀ ਹੈ, ਸਿੱਖ ਜੰਗਜੂ ਵੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਸਿੱਖ ਦੀਆਂ ਜਿਹੜੀਆਂ ਕੁਆਲਿਟੀਜ਼ ਹੈ ਉਹ ਇਹ ਕੁਆਲਿਟੀਜ਼ ਨਹੀਂ ਹੈ ਵੀ ਉਹ ਹੱਥ ਨੂੰ ਟੇਢਾ ਮੇਢਾ ਕਰਕੇ ਉਹ ਐ ਧੁੰਨੀ ਤੱਕ ਪੈਂਟ ਲਚਕਾ ਕੇ ਤੇ ਉਹ ਆਪਦੀਆਂ ਛਾਤੀਆਂ ਦੇ ਉੱਤੇ ਉਹ ਔਰਤਾਂ ਤਰ੍ਹਾਂ ਕੱਪੜੇ ਪਾ ਕੇ ਤੇ ਉਹ ਐਂ ਕਰਦਾ ਫਿਰੇ ਔਰ ਇਹਦੀ ਐਕਸੈਪਟੇਬਿਲਟੀ ਆ ਜੇ।
ਕੱਪੜੇ ਪਾ ਕੇ।
ਹਾਂ, ਜੇ ਇੱਕ ਅੱਜ ਮਾਡਰਨ ਸਮਾਜ ਦਾ ਇੱਕ ਹਿੱਸਾ ਕਹਿੰਦਾ ਵੀ ਭਾਈ ਇਹ ਵੀ ਸਮਾਜ ਦਾ ਪਾਰਟ ਨੇ। ਅੱਛਾ, ਤੁਹਾਨੂੰ ਇਹ ਵੀ ਪਤਾ ਵੀ ਜਿਹੜੇ ਜੈਂਡਰਸ ਨੇ, ਕਿੰਨੇ ਤਰ੍ਹਾਂ ਦੇ ਜੈਂਡਰ ਹੈ ਦੱਸੋ?
ਜੀ।
ਮੈਂ ਤੁਹਾਡਾ ਤੁਹਾਡੇ ਤੋਂ ਆਈਡੀਆ ਲੈਣਾ ਚਾਹੁੰਦਾ, ਤੁਹਾਨੂੰ ਕੀ ਲੱਗਦਾ? ਤੁਸੀਂ ਹੈਰਾਨ ਹੋਵੋਗੇ ਜਵਾਬ ਸੁਣ ਕੇ।
ਮੇਲ, ਫੀਮੇਲ, ਟਰਾਂਸਜੈਂਡਰ ਕਹਿ ਦਿੰਦੇ ਆਪਾਂ ਜਾਂ ਫਿਰ।
ਬਹੱਤਰ ਤਰ੍ਹਾਂ ਦੇ ਜੈਂਡਰਸ ਹੈ,
ਅੱਛਾ, ਸਾਨੂੰ ਤਿੰਨ ਚਾਰ ਹੀ ਪਤਾ ਹੁੰਦੇ ਆਮ।
ਬਹੱਤਰ, ਅਠਾਹਠ ਵੀ ਪ੍ਰਚਲਿਤ ਨੇ।
ਠੀਕ ਹੈ ਜੀ।
ਪਹਿਲਾਂ ਚੌਂਤੀ ਪ੍ਰਚਲਿਤ ਰਹੇ ਹੈ, ਫਿਰ ਅਠਾਹਠ ਹੋ ਗਏ।
ਅੱਛਾ। ਠੀਕ ਹੈ।
ਹੁਣ ਤਾਂ ਤੁਹਾਨੂੰ ਤੁਸੀਂ ਵਿਕੀਪੀਡੀਆ ਕਰ ਲਿਆ ਜੇ ਬਾਹਲਾ ਤਾਂ ਦੂਰ ਜਾਣ ਦੀ ਲੋੜ ਨਹੀਂ ਕੋਈ ਕਿਤਾਬ ਪੜ੍ਹਨ ਵਾਸਤੇ।
ਹੂੰ ਜੀ।
ਬਹੱਤਰ ਟਾਈਪ ਦੇ ਜੈਂਡਰਸ ਲੱਭ ਜਾਣਗੇ ਤੁਹਾਨੂੰ।
ਕਮਾਲ ਦੀ ਗੱਲ ਹੈ।
ਜਿਹੜਾ ਸਭ ਤੋਂ ਪਹਿਲੀ ਟਰਮ ਹੈ ਨਾ, ਮੇਰੇ ਖਿਆਲ ਉਹ ਏ ਜੈਂਡਰ ਕੇ ਕੀ ਮੈਂ ਭੁੱਲ ਗਿਆ, ਉਹਦਾ ਤਾਂ ਮਤਲਬ ਹੀ ਇਹ ਹੈ ਵੀ ਉਹ ਕਹਿੰਦਾ ਮੇਰਾ ਕੋਈ ਜੈਂਡਰ ਹੀ ਹੈ ਨਹੀਂ।
ਹੂੰ ਅੱਛਾ।
ਇਸ ਤਰ੍ਹਾਂ ਦੇ ਵੀ ਮਨੁੱਖ ਪੈਦਾ ਹੋ ਰਹੇ ਹੈ। ਫਿਰ ਇਹ ਇਹਦੇ ਬਾਰੇ ਜਿਹੜਾ ਕੈਨੇਡਾ ਦੇ ਵਿੱਚ ਨਾ ਸਕੂਲਾਂ 'ਚ ਪੜ੍ਹਾਇਆ ਜਾਂਦਾ ਸੀ, ਪਿੱਛੇ ਜੇ ਇੱਕ ਚਾਈਨੀਜ਼ ਮੋਮ ਨੇ ਪ੍ਰੋਟੈਸਟ ਕੀਤਾ, ਉਹ ਸਕੂਲ ਵੜ ਗਈ, ਉਹ ਕਹਿੰਦੀ ਖਬਰਦਾਰ ਸਾਡੇ ਬੱਚਿਆਂ ਨੂੰ ਇਹ ਪੜ੍ਹਾਇਆ ਤਾਂ।
ਹਾਂ, ਉਸ ਸਮੇਂ
ਜੇ ਇਹਦੇ ਬਾਰੇ ਅਵੇਅਰਨੈਸ ਦੇ ਰੂਪ 'ਚ ਫੈਲਾਅ ਹੋ ਰਿਹਾ ਤੇ ਇਹਦੇ ਖਿਲਾਫ ਵੀ ਲੋਕ ਖੜ ਰਹੇ ਹੈ। ਹੁਣ ਇਕੱਲਾ ਇਹ ਨਹੀਂ ਹੈ ਕਿ ਜੇ ਇਹਦੇ ਖਿਲਾਫ ਅੱਜ ਅਸੀਂ ਬੋਲ ਰਹੇ ਹਾਂ ਤੇ ਤੁਸੀਂ ਇਹ ਗੱਲ ਕਹਿ ਦਿਓ ਵੀ ਮਤਲਬ ਇਹ ਪਛੜੀ ਸੁਸਾਇਟੀ ਦੇ ਬੰਦੇ ਨਹੀਂ, ਮਾਡਰਨ ਸੁਸਾਇਟੀ ਵੀ ਇਹਦੇ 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 ਅਗੇਂਸਟ ਹੈ ਵੀ ਸਾਡੇ ਬੱਚਿਆਂ ਨੂੰ ਤੁਸੀਂ, ਹਾਂ ਜੇ ਕੋਈ ਪੈਦਾ ਉਵੇਂ ਹੋਇਆ ਤਾਂ ਵੱਖਰੀ ਗੱਲ ਹੈ, ਔਰ ਇਹਦੇ ਬਾਰੇ ਪੜ੍ਹਨ ਦੀ ਲੋੜ ਨਹੀਂ ਉਹ ਕਹਿੰਦੇ।
ਇਹ ਵੀ ਸਪੋਰਟ ਕਰ ਰਹੇ ਨੇ ਵਿੱਚ ਹੀ। ਅੱਛਾ। ਠੀਕ ਹੈ। ਹੂੰ
ਦੂਜੀ ਗੱਲ ਉਹਨੇ ਇਹ ਜਿਵੇਂ ਮੈਂ ਕਿਹਾ ਜੈਂਡਰ ਇੱਕ ਵੱਖਰੀ ਗੱਲ ਹੈ, ਸੈਕਸ਼ੁਅਲਿਟੀ ਇੱਕ ਹੋਰ ਵੱਖਰੀ ਗੱਲ ਹੈ, ਪਰ ਇਹ ਕੀ ਕਰ ਰਿਹਾ ਪਤਾ ਹੀ ਨਹੀਂ ਹੈ।
ਅੱਛਾ।
ਜੇ ਤਾਂ ਇਹ ਟਰਾਂਸਜੈਂਡਰ ਹੈ ਤਾਂ ਫਿਰ ਇਹ ਡਿਕਲੇਅਰ ਕਰਕੇ ਵੀ ਮੈਂ ਟਰਾਂਸਜੈਂਡਰ ਹਾਂ ਤੇ ਇਹ ਔਰਤ ਵਾਲੇ ਰੂਪ ਚ ਆ ਜੇ ਇਹ।
ਇਹ ਦਾੜੀ ਨਾ ਰੱਖੇ, ਜੇ ਰੱਖਣੀ ਵੀ ਇਹਨੇ।
ਜੂੜਾ।
ਹੁਣ ਇਹ ਤਾਂ ਹੈ ਨਹੀਂ ਵੀ ਕੱਲ੍ਹ ਨੂੰ ਇਹ ਕਵੇ ਮੈਂ ਕੇਸ ਕੀ ਬੰਨ੍ਹ ਲੂੰਗਾ ਤੇ ਮੈਂ ਕਿਉਂ, ਸਿੱਖ ਔਰਤਾਂ ਜੇ ਦਾੜੀ ਆਉਂਦੀ ਤਾਂ ਉਹ ਰੱਖ ਵੀ ਲੈਂਦੀਆਂ, ਤੇ ਕੱਲ੍ਹ ਨੂੰ ਉਹ ਲੱਛਣ ਕਰਦਾ ਫਿਰੂਗਾ, ਇਹ ਇਹ ਬਰਦਾਸ਼ਤ ਤੋਂ ਬਾਹਰ ਹੈ।
ਹਾਂ।
ਸੋ ਇਹ ਜੋ ਇਹ ਕਰ ਰਿਹਾ, ਦੋ ਰੀਜ਼ਨਸ ਹੋ ਸਕਦੇ। ਇੱਕ ਤਾਂ ਜਾਂ ਤਾਂ ਇਹ ਟਰਾਂਸਜੈਂਡਰ ਹੈ, ਜੇ ਟਰਾਂਸਜੈਂਡਰ ਹੈ ਇਹਦੇ ਮਾਪਿਓ ਇਸ ਗੱਲ ਨੂੰ ਰਿਅਲਾਈਜ਼ ਕਰਕੇ ਇਹਨੂੰ ਇਹ ਡਿਕਲੇਅਰ ਕਰੇ, ਕਿਉਂਕਿ ਹੁਣ ਇਹ ਸੋਸ਼ਲ ਮੀਡੀਆ ਤੇ ਪਬਲਿਕ ਫਿਗਰ ਬਣ ਗਿਆ ਹੈ।
ਹੂੰ। ਠੀਕ ਹੈ,
ਜੇ ਆਮ ਸਧਾਰਨ ਗੱਲ ਹੁੰਦੀ ਤਾਂ ਫਿਰ ਕਿਸੇ ਨੂੰ ਫਰਕ ਨਹੀਂ ਪੈਣਾ ਸੀ।
ਠੀਕ ਹੈ।
ਦੂਜਾ ਇਹ ਹੈ ਜਾਂ ਇਹ ਮਾਨਸਿਕ ਰੂਪ 'ਚ ਬਿਮਾਰ ਹੈ।
ਇਹ ਵੀ ਹੋ ਸਕਦਾ ਹੈ ਫੇਮ ਫੇਮ ਲਈ ਕਰਦਾ ਹੋਵੇ ਵੀ ਜੂੜਾ ਰੱਖ ਕੇ।
ਨਹੀਂ, ਮਾਨਸਿਕ ਕਈ ਵਾਰੀ ਮਾਨਸਿਕ ਰੂਪ 'ਚ ਵੀ ਤੁਸੀਂ ਬਿਮਾਰ ਹੋ ਜਾਂਦੇ ਹੋ, ਜਿਹਨੂੰ ਤੁਸੀਂ ਇਸ ਗੱਲ ਦੇ ਵਿੱਚ ਛੁਪਾ ਲੈਂਦੇ ਹੋ ਵੀ ਮੈਂ ਟਰਾਂਸਜੈਂਡਰ ਹਾਂ ਜਾਂ ਮੈਂ L G B T community ਦੇ ਨਾਲ ਸੰਬੰਧ ਰੱਖਦਾ।
ਹੂੰ।
ਇਹ ਵੀ ਇੱਕ ਗੱਲ ਹੈ, ਇਸ ਪੱਖ ਨੂੰ ਵੀ ਜਿਹੜਾ ਉਹ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਠੀਕ ਹੈ।
ਜੇ ਤੁਸੀਂ ਹੈਗੇ ਵੀ ਹੋ, ਦੁਨੀਆ 'ਚ ਗੇ ਵੀ ਨੇ, ਲੈਸਬੀਅਨਸ ਵੀ ਨੇ, ਕਾਮਨ ਗੱਲ ਹੈ, ਬਾਈਸੈਕਸ਼ੂਅਲਸ ਵੀ ਨੇ, ਟਰਾਂਸਜੈਂਡਰ ਵੀ ਨੇ, ਤੇ ਜੇ ਕਿਉਂਕਿ ਇਹ ਪਹਿਲੇ ਤਿੰਨਾਂ 'ਚ ਤਾਂ ਇਹ ਕੈਟਾਗਰੀ ਨਹੀਂ ਆਉਂਦੀ ਹੈ, ਇਹ ਜੈਂਡਰ ਦੀ ਗੱਲ ਆ ਗਈ।
ਹੂੰ। ਠੀਕ ਹੈ। ਹੂੰ।
ਤਾਂ ਜੇ ਟਰਾਂਸਜੈਂਡਰ ਹੈ ਤਾਂ ਭਾਈ ਇਹਨੂੰ ਪੰਜਾਬੀ 'ਚ ਸਮਝਾ ਦਿਓ ਵੀ ਭਾਈ ਆਹ ਲੱਛਣ ਬੰਦ ਕਰ ਦੇ ਤੂੰ, ਆਹ ਤੂੰ ਆਪਦੇ ਭਾਵੇਂ ਕੇਸ ਕਟਾ ਦੇ।
ਹੂੰ। ਹੂੰ। ਕੱਲ੍ਹ ਨੂੰ ਇਹ ਇਹ ਵੀ ਕਹਿ ਸਕਦਾ ਹੈ ਕਿ ਮੈਂ ਸਿੱਖੀ ਨੂੰ ਵੀ ਪਿਆਰ ਕਰਦਾ, ਮੈਂ ਜੂੜਾ ਤਾਂ ਰੱਖਦਾ, ਕੇਸ ਰੱਖਦਾ, ਜਿਵੇਂ ਔਰਤਾਂ ਕੇਸ ਰੱਖ ਸਕਦੀਆਂ ਨੇ।
ਹੂੰ ਨਹੀਂ, ਇਹ ਸਿੱਖੀ 'ਚ ਇਸ ਗੱਲ ਦਾ ਕੋਈ ਥਾਂ ਨਹੀਂ ਹੈਗੀ।
ਹੂੰ।
ਸਿੱਖ ਹੁਣ ਇਸ ਸਿੱਖ ਕੌਮ, ਜਿਹੜੇ ਸਿੱਖ ਮੁੰਡੇ ਨੇ, ਉਹ ਕੱਲ੍ਹ ਨੂੰ ਤੁਸੀਂ ਚਾਹੁੰਦੇ ਹੋ ਵੀ ਪੱਗਾਂ ਬੰਨ੍ਹਣ ਜਾਂ ਪਟਕੇ ਬੰਨ੍ਹਣ ਤੇ ਦਾੜੀਆਂ ਰੱਖ ਕੇ ਬਿਊਟੀ ਪ੍ਰੋਡਕਟ ਦੀ ਐਡ ਕਰਦੇ ਫਿਰਨ ਤੇ ਉਹ ਐ ਕੁੜੀਆਂ ਤਰ੍ਹਾਂ। ਹਾਂ, ਕੋਈ ਕੋਈ ਮੈਂ ਨਹੀਂ ਕਹਿੰਦਾ ਕਿ ਕਿਸੇ ਦਾ ਬਿਜ਼ਨਸ ਹੈ, ਵਪਾਰ ਹੈ, ਜਾਂ ਉਹ ਹੁਣ ਸਿੱਖ ਮਾਡਲਸ ਵੀ ਨੇ, ਇਸ ਗੱਲ ਦੇ ਖਿਲਾਫ ਕੋਈ ਵੀ ਨਹੀਂ ਹੈ, ਪਰ ਜੋ ਇਹ ਕਰ ਰਿਹਾ ਉਹ ਕਿਸੇ ਹਵਾਲੇ ਨਾਲ ਜਾਇਜ਼ ਨਹੀਂ ਲੱਗ ਰਿਹਾ।